ਲਾਸਾਨੀ ਕੁਰਬਾਨੀਆਂ ਨੂੰ ਸਮਰਪਿਤ Nirpakh Post ਦੀ ਖਾਸ ਪੇਸ਼ਕਸ਼ ਸਫ਼ਰੇ ਸ਼ਹਾਦਤ। ਗੁਰਦੁਆਰਾ ਸ਼੍ਰੀ machiwara sahib. 8 ਪੋਹ ਦੀ ਰਾਤ ਨੂੰ ਜਦੋਂ guru gobind singh ji ਮਹਾਰਾਜ ਦੋ ਪਿਆਰਿਆਂ ਅਤੇ ਮਾਨ ਸਿੰਘ ਜੀ ਨਾਲ ਚਮਕੌਰ ਦੀ ਗੜ੍ਹੀ ਤੋਂ ਬਾਹਰ ਆਉਂਦੇ ਨੇ, ਤਾਂ guru gobind singh ji ਮਹਾਰਾਜ ਤਾੜੀ ਮਾਰ ਕੇ ਮੁਗਲ ਫੌਜ ਨੂੰ ਦੱਸਦੇ ਨੇ ਕਿ ਹਿੰਦੂਆਂ ਦਾ ਪੀਰ ਅਤੇ ਸਿੱਖਾਂ ਦਾ ਗੁਰੂ ਜਾ ਰਿਹਾ, ਜਿਸ ਵਿੱਚ ਹਿੰਮਤ ਹੈ ਆ ਕੇ ਰੋਕ ਲਵੋ। ਚਮਕੌਰ ਦੀ ਗੜ੍ਹੀ ਤੋਂ ਬਾਹਰ ਨਿਕਲਦੇ ਹੋਏ ਜੰਡ ਸਾਹਿਬ, ਝਾੜ ਸਾਹਿਬ ਦੇ ਰਸਤੇ ਹੁੰਦੇ ਹੋਏ ਗੁਰੂ ਮਹਾਰਾਜ ਮਾਛੀਵਾੜੇ ਸਾਹਿਬ ਦੇ ਜੰਗਲਾਂ ਵਿੱਚ ਪਹੁੰਚਦੇ ਨੇ। 8 ਪੋਹ ਦੀ ਰਾਤ ਨੂੰ guru gobind singh ji ਮਹਾਰਾਜ ਸਿੰਘਾਂ ਦਾ ਹੁਕਮ ਮੰਨ ਕੇ ਚਮਕੌਰ ਦੀ ਗੜ੍ਹੀ ਤੋਂ ਚਾਲੇ ਪਾ ਦਿੰਦੇ ਨੇ। ਉਹਨਾਂ ਦੇ ਨਾਲ ਦੋ ਪਿਆਰੇ ਧਰਮ ਸਿੰਘ ਅਤੇ ਦਇਆ ਸਿੰਘ ਅਤੇ ਇੱਕ ਸਿੰਘ ਭਾਈ ਮਾਨ ਸਿੰਘ ਜੀ ਨਾਲ ਹਨ। ਤਾੜੀ ਮਾਰ ਕੇ guru gobind singh ji ਮਹਾਰਾਜ ਮਾਛੀਵਾੜੇ ਦੇ ਜੰਗਲਾਂ ਵੱਲ ਤੁਰ ਪੈਂਦੇ ਨੇ ਅਤੇ ਭਾਈ ਦਇਆ ਸਿੰਘ, ਧਰਮ ਸਿੰਘ ਅਤੇ ਮਾਨ ਸਿੰਘ ਵੀ ਵੱਖ-ਵੱਖ ਰਾਹਾਂ ਰਾਹੀਂ ਹੁੰਦੇ ਹੋਏ ਤਾਰੇ ਦੀ ਸੇਧ ਨੂੰ ਸਤਲੁਜ ਦੇ ਪੱਤਣ ਰਾਹੀਂ ਮਾਛੀਵਾੜੇ ਵੱਲ ਨੂੰ ਤੁਰ ਪੈਂਦੇ ਨੇ।
ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਅੱਧੀ ਰਾਤ ਨੂੰ ਗੜ੍ਹੀ ਨੂੰ ਛੱਡਿਆ, ਤਾੜੀ ਮਾਰੀ, ਉੱਚੀ ਆਵਾਜ਼ ਦੇ ਵਿੱਚ ਕਿਹਾ, ਹਿੰਦੂਆਂ ਦਾ ਪੀਰ ਸਿੱਖਾਂ ਦਾ ਗੁਰੂ ਜਾ ਰਿਹਾ ਹੈ, ਜਿਹਦੇ ਵਿੱਚ ਹਿੰਮਤ ਹੈ ਫੜ ਲਵੋ। ਉੱਥੇ ਭਿਆਨਕ ਜੰਗ ਹੋਈ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਿੰਡ ਕੀੜੀ ਬਸੀ, ਬਹਿਲੋਲਪੁਰ, ਝਾੜ ਸਾਹਿਬ ਤੋਂ ਹੁੰਦਿਆਂ ਹੋਇਆਂ ਇਸ ਮਾਛੀਵਾੜੇ ਦੀ ਧਰਤੀ ਤੇ ਪਹੁੰਚੇ।
ਪੋਹ ਦੀ ਸਰਦ ਰੁੱਤ, ਲੰਮੇ ਰਸਤੇ ਕੰਡਿਆਂ ਤੇ ਭਖੜੇ ਵਿੱਚੋਂ ਲੰਘਦਿਆਂ ਗੁਰੂ ਜੀ ਦੇ ਪੈਰਾਂ ਵਿੱਚੋਂ ਲਹੂ ਸਿਮ ਆਉਂਦਾ, ਪੈਰਾਂ ਉੱਤੇ ਛਾਲੇ ਪੈ ਜਾਂਦੇ ਨੇ, ਜਾਮਾ ਲੀਰੋ ਲੀਰ ਹੋ ਜਾਂਦਾ, ਪਰਿਵਾਰ ਤੇ ਸਿੰਘ ਵਿਛੜ ਜਾਂਦੇ ਨੇ। ਵੱਡੇ ਸਾਹਿਬਜ਼ਾਦੇ ਸ਼ਹੀਦੀ ਪਾ ਗਏ ਸਨ, ਫਿਰ ਵੀ ਮਹਾਰਾਜ ਪਰਮਾਤਮਾ ਦੀ ਰਜ਼ਾ ਵਿੱਚ ਚੱਲਦੇ ਆਉਂਦੇ ਨੇ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਇਸ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਭਾਈ ਗੁਲਾਬੇ ਤੇ ਪੰਜਾਬੇ ਦਾ ਖੂਹ ਸੀ। ਗੁਲਾਬੇ ਤੇ ਪੰਜਾਬੇ ਦੇ ਖੂਹ ਤੋਂ ਮਹਾਰਾਜ ਨੇ ਜਲ ਛਕਿਆ। ਇੱਥੋਂ ਤੱਕ ਬੁੱਢਾ ਦਰਿਆ ਵਗਿਆ ਕਰਦਾ ਸੀ। ਇਹ ਸਾਰਾ ਦਰਿਆਈ ਇਲਾਕਾ ਸੀ। ਬੁੱਢੇ ਦਰਿਆ ਦੇ ਕੰਢੇ ਤੋਂ ਮਹਾਰਾਜ ਨੇ ਚਰਨ ਧੋਤੇ। ਚਰਨ ਧੋ ਕੇ ਮਹਾਰਾਜ ਖੂਹ ਤੇ ਗਏ, ਖੂਹ ਤੋਂ ਜਲ ਛਕਿਆ। ਲਗਭਗ 70 ਗਜ ਦੀ ਦੂਰੀ ਤੇ ਜੰਡ ਦੇ ਥੱਲੇ ਮਹਾਰਾਜ ਜੀ ਨੇ ਟਿੰਡ ਦਾ ਸਿਰਹਾਣਾ ਲਾ ਕੇ ਵਿਸ਼ਰਾਮ ਕੀਤਾ ਔਰ ਸ਼ਬਦ ਉਚਾਰਨ ਕੀਤਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ ਮਿੱਤਰ ਪਿਆਰੇ ਨੂੰ, ਪਰਮੇਸ਼ਰ ਨੂੰ ਸਾਡਾ ਹਾਲ ਮੁਰੀਦਾਂ ਦਾ ਕਹਿਣਾ। ਮਹਾਰਾਜ ਕਹਿੰਦੇ ਤੁਧ ਬਿਨ ਰੋਗ ਰਜਾਈਆਂ ਦੇ ਉੱਡਣ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਜੇ ਪਰਮੇਸ਼ਰ ਯਾਦ ਨਾ ਹੋਵੇ, ਆਪਾਂ ਰਜਾਈਆਂ ਦੇ ਵਿੱਚ ਵੀ ਪਈ ਆ, ਉਹ ਵੀ ਰੋਗ ਆ। ਤੁਧ ਬਿਨ ਰੋਗ ਰਜਾਈਆਂ ਦੇ ਉੱਡਣ, ਨਾਗ ਨਿਵਾਸਾਂ ਦੇ ਰਹਿਣਾ। ਮਹਾਰਾਜ ਕਹਿੰਦੇ ਯਾਰੜੇ ਦਾ ਸਾਨੂੰ ਸੱਥਰ ਚੰਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਵੇਂ ਮੇਰਾ ਪਰਿਵਾਰ ਵਿਛੜ ਚੁੱਕਿਆ ਹੈ, ਭਾਵੇਂ ਮੇਰੇ ਸਾਹਿਬਜ਼ਾਦੇ ਜੋ ਸ਼ਹੀਦ ਹੋ ਚੁੱਕੇ ਨੇ, ਪਰ ਮਹਾਰਾਜ ਕਹਿੰਦੇ ਜੋ ਆਨੰਦ ਮੇਰਾ ਆਨੰਦਪੁਰ ਦੇ ਵਿੱਚ ਸੀ, ਉਹੀ ਆਨੰਦ ਮੇਰਾ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪੁੱਤਰ ਸ਼ਹੀਦ ਕਰਨ ਤੋਂ ਬਾਅਦ ਵੀ ਹੈ। ਉਹ ਇਸ ਕਰਕੇ ਹੈ ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਨੂੰ ਪਰਮੇਸ਼ਰ ਨਹੀਂ ਭੁੱਲੇ।
ਮਾਛੀਵਾੜੇ ਦੇ ਜੰਗਲਾਂ ਵਿੱਚ ਜਿੱਥੇ ਗੁਲਾਬੇ ਅਤੇ ਪੰਜੇਬੇ ਦਾ ਬਾਗ ਸੀ, ਇਸ ਅਸਥਾਨ ਉੱਤੇ ਤਾਰੇ ਦੀ ਸੇਧ ਨੂੰ ਹੁੰਦੇ ਹੋਏ ਭਾਈ ਧਰਮ ਸਿੰਘ ਜੀ, ਭਾਈ ਦਇਆ ਸਿੰਘ ਅਤੇ ਭਾਈ ਮਾਨ ਸਿੰਘ ਜੀ ਵੀ ਪਹੁੰਚ ਜਾਂਦੇ ਨੇ।
ਇਸੇ ਹੀ ਜਗ੍ਹਾ ਦੇ ਉੱਪਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਤਿੰਨੇ ਸਿੰਘ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਆ ਕਰਕੇ ਮਿਲੇ। ਰਸਤੇ ਦਾ ਸਾਰਾ ਹਾਲ ਚਾਲ ਪੁੱਛਿਆ। ਚਮਕੌਰ ਸਾਹਿਬ ਤੋਂ ਲੈ ਕੇ machiwara sahib ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੰਗੇ ਚਰਨੀ ਆਏ ਸਨ। ਰਸਤਾ ਬੜਾ ਵਿਖੜਾ ਸੀ। ਰਸਤਾ ਵਿਖੜਾ ਹੋਣ ਦੇ ਕਾਰਨ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਜਿਹੜੇ ਬਸਤਰ ਪਹਿਨੇ ਸਨ ਉਹ ਵੀ ਫਟੇ ਹੋਏ ਸਨ। ਪੈਰਾਂ ਦੇ ਵਿੱਚੋਂ ਖੂਨ ਸਿੰਮ ਰਿਹਾ ਸੀ, ਛਾਲੇ ਪੈ ਗਏ ਸਨ। ਇਤਿਹਾਸ ਦੱਸਦਾ ਹੈ ਕਿ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਭਾਈ ਦਇਆ ਸਿੰਘ ਨੇ ਗਧੇੜਿਆਂ ਤੇ ਚੁੱਕ ਕੇ ਖੂਹ ਤੇ ਲੈ ਕੇ ਗਏ, ਜਲ ਛਕਿਆ, ਸਰੀਰਕ ਕਿਰਿਆ ਸੋਧੀ, ਪੰਜ ਬਾਣੀਆਂ ਦਾ ਨਿਤਨੇਮ ਕੀਤਾ।
ਜਦੋਂ ਗੁਲਾਬੇ ਅਤੇ ਪੰਜੇਬੇ ਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਬਾਗ ਵਿੱਚ ਹਨ, ਤਾਂ ਉਹ ਆਪ ਆ ਕੇ ਗੁਰੂ ਜੀ ਨੂੰ ਬੇਨਤੀ ਕਰਕੇ ਆਪਣੇ ਘਰੇ ਲੈ ਜਾਂਦੇ ਨੇ।
ਗੁਲਾਬਾ ਤੇ ਪੰਜਾਬਾ ਇਸ ਇਲਾਕੇ ਦੇ ਮਸੰਦ ਸਨ। ਇਸ ਇਲਾਕੇ ਤੋਂ ਉਗਰਾਹੀ ਇਕੱਠੀ ਕਰਕੇ ਅਨੰਦਪੁਰ ਸਾਹਿਬ ਜਾ ਕੇ ਸਤਿਗੁਰਾਂ ਨੂੰ ਭੇਟਾ ਕਰਕੇ ਆਇਆ ਕਰਦੇ ਸਨ ਤੇ ਇਹ ਵੀ ਅਰਦਾਸ ਕਰਦੇ ਸਨ ਕਿ ਮਹਾਰਾਜ ਕਿਤੇ ਸਾਡੇ ਇਲਾਕੇ ਵਿੱਚ ਆਓ, ਸਾਡੇ ਘਰ ਵਿੱਚ ਚਰਨ ਪਾਓ, ਸਾਡਾ ਘਰ ਪਵਿੱਤਰ ਕਰੋ। ਮਹਾਰਾਜ ਕਹਿੰਦੇ ਸਮਾਂ ਬਣਿਆ ਤਾਂ ਜ਼ਰੂਰ ਆਵਾਂਗੇ। ਗੁਲਾਬਾ ਤੇ ਪੰਜਾਬੇ ਨੇ ਜਦੋਂ ਉਹਨਾਂ ਦੇ ਨੌਕਰ ਨੇ ਉਹਨਾਂ ਨੂੰ ਜਾ ਕੇ ਦੱਸਿਆ, ਉਹ ਆਪਣੇ ਖੂਹ ਤੇ ਆਏ, ਸਤਿਗੁਰਾਂ ਦੇ ਇਸ ਹਾਲਤ ਵਿੱਚ, ਫਕੀਰ ਹਾਲਤ ਵਿੱਚ ਦਰਸ਼ਨ ਕੀਤੇ, ਅੱਖਾਂ ਦੇ ਵਿੱਚੋਂ ਅੱਥਰੂ ਵਹਿ ਆਏ। ਮਹਾਰਾਜ ਤੁਹਾਡੀ ਆਹ ਹਾਲਤ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਚਮਕੌਰ ਸਾਹਿਬ ਦਾ ਸਾਰਾ ਪ੍ਰਸੰਗ ਦੱਸਿਆ। ਗੁਲਾਬੇ ਤੇ ਪੰਜਾਬੇ ਨੇ ਬੇਨਤੀ ਕੀਤੀ, ਮਹਾਰਾਜ ਸਾਡੇ ਘਰ ਵਿੱਚ ਚੱਲੋ। ਇੱਕ ਦਿਨ ਇੱਕ ਰਾਤ ਮਹਾਰਾਜ ਇਸ ਸਥਾਨ ਤੇ ਰਹੇ। ਅਗਲੀ ਰਾਤ ਹੋਈ ਮਹਾਰਾਜ ਗੁਲਾਬੇ ਤੇ ਪੰਜਾਬੇ ਦੇ ਘਰ ਵਿੱਚ ਗਏ। ਗੁਲਾਬੇ ਤੇ ਪੰਜਾਬੇ ਨੇ ਸਤਿਗੁਰਾਂ ਦੀ ਬੜੇ ਮਨ ਲਾ ਕੇ ਸੇਵਾ ਕੀਤੀ। ਇੱਥੋਂ ਦੇ ਇੱਕ ਮਾਤਾ ਹਰਦਈ ਹੋਏ ਸਨ। ਉਹ ਹਰ ਸਾਲ ਕੱਚੇ ਸੂਤ ਦਾ ਚੋਲਾ ਬਣਾ ਕੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅਨੰਦਪੁਰ ਸਾਹਿਬ ਭੇਟਾ ਕਰਕੇ ਆਇਆ ਕਰਦੇ ਸਨ। ਮਾਤਾ ਜੀ ਬਿਰਧ ਹੋ ਗਏ।
ਜਾ ਨਹੀਂ ਸੀ ਸਕਦੇ, ਕੋਈ ਗੱਡੀਆਂ ਮੋਟਰਾਂ ਦਾ ਪ੍ਰਬੰਧ ਨਹੀਂ ਸੀ ਹੁੰਦਾ। ਮਾਤਾ ਜੀ ਅਰਦਾਸ ਕਰਦੇ ਕਿ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕਿਰਪਾ ਕਰੋ, ਮੈਨੂੰ ਦਰਸ਼ਨ ਦੇਵੋ, ਨਾਲੇ ਆਪਣੀ ਭੇਟਾ ਪ੍ਰਵਾਨ ਕਰੋ। ਮਾਤਾ ਜੀ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਗੁਲਾਬੇ ਤੇ ਪੰਜਾਬੇ ਨੂੰ ਕਿਹਾ, ਭਾਈ ਮਾਤਾ ਹਰਦੇਈ ਨੂੰ ਬੁਲਾ ਕੇ ਲਿਆਵੋ। ਗੁਲਾਬਾ ਤੇ ਪੰਜਾਬਾ ਰਾਤ ਨੂੰ ਗਏ, ਮਾਤਾ ਹਰਦੇਈ ਨੂੰ ਜਾ ਕੇ ਦੱਸਿਆ ਕਿ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਡੇ ਘਰ ਵਿੱਚ ਆਏ ਹਨ, ਆਪ ਜੀ ਨੂੰ ਉਹਨਾਂ ਨੇ ਯਾਦ ਕੀਤਾ ਹੈ। ਮਾਤਾ ਜੀ ਪ੍ਰਸੰਨ ਹੋਏ, ਆਪਣੇ ਪੁੱਤਰ ਨਿਹਾਲੇ ਦੇ ਨਾਲ ਉਹ ਜਿਹੜੇ ਬਸਤਰ ਬਣਾ ਕੇ ਰੱਖੇ ਸਨ ਕੱਚੇ ਸੂਤ ਦੇ, ਉਹਨਾਂ ਨੂੰ ਬੜੇ ਸਤਿਕਾਰ ਦੇ ਨਾਲ ਆਪਣੇ ਹੱਥਾਂ ਦੇ ਵਿੱਚ ਲਿਆ। ਗੁਲਾਬੇ ਤੇ ਪੰਜਾਬੇ ਦੇ ਘਰ ਵਿੱਚ ਆ ਕੇ ਮਹਾਰਾਜ ਜੀ ਦੇ ਦਰਸ਼ਨ ਕੀਤੇ ਅਤੇ ਉਹ ਬਸਤਰ ਜਿਹੜੇ ਸਨ ਉਹ ਮਹਾਰਾਜ ਜੀ ਨੂੰ ਭੇਟਾ ਕੀਤੇ। ਮਹਾਰਾਜ ਜੀ ਨੇ ਬਸਤਰ ਪ੍ਰਵਾਨ ਕੀਤੇ, ਮਾਤਾ ਜੀ ਨੂੰ ਮੁਕਤੀ ਦਾ ਵਰ ਦਿੱਤਾ।
ਇਸ ਤੋਂ ਬਾਅਦ ਗਨੀ ਖਾਂ ਅਤੇ ਨਬੀ ਖਾਂ ਗੁਰੂ ਮਹਾਰਾਜ ਨੂੰ ਆਪਣੇ ਘਰ ਲੈ ਆਉਂਦੇ ਹਨ ਅਤੇ ਬੇਨਤੀ ਕਰਦੇ ਹਨ ਕਿ ਮਹਾਰਾਜ, ਤੁਸੀਂ ਨੀਲੇ ਵਸਤਰ ਪਹਿਨ ਲਵੋ ਤਾਂ ਜੋ ਤੁਹਾਡੀ ਸੇਵਾ ਕਰਨ ਵਿੱਚ ਸਾਨੂੰ ਕਿਸੇ ਕਿਸਮ ਦੀ ਕੋਈ ਖੇਚਲ ਨਾ ਆਵੇ।
ਉਸ ਤੋਂ ਬਾਅਦ ਜੋ ਮਹਾਰਾਜ ਨੂੰ ਘੋੜੇ ਵੇਚਣ ਜਾਇਆ ਕਰਦੇ ਸਨ ਅਨੰਦਪੁਰ ਸਾਹਿਬ, ਭਾਈ ਗਨੀ ਖਾਂ ਤੇ ਭਾਈ ਨਬੀ ਖਾਂ, ਜਦੋਂ ਉਹਨਾਂ ਨੂੰ ਪਤਾ ਚੱਲਿਆ ਕਿ ਮਹਾਰਾਜ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ machiwara sahib ਆਏ ਹੋਏ ਹਨ, ਤਾਂ ਉਹਨਾਂ ਨੇ ਮਹਾਰਾਜ ਨੂੰ ਅਰਦਾਸ ਬੇਨਤੀ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਘਰ ਲੈ ਕੇ ਗਏ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਭਾਈ ਗਨੀ ਖਾਂ, ਨਬੀ ਖਾਂ ਦੇ ਬੇਨਤੀ ਕਰਨ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਘਰੇ ਗਏ ਹਨ।
ਜਦੋਂ ਮੁਗਲ ਹਕੂਮਤ ਨੂੰ ਇਹ ਪਤਾ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਛੀਵਾੜਾ ਵਿਖੇ ਹਨ, ਤਾਂ ਉਹ ਆਪਣੀਆਂ ਫੌਜਾਂ ਮਾਛੀਵਾੜਾ ਨੂੰ ਘੇਰਨ ਲਈ ਭੇਜ ਦਿੰਦੇ ਨੇ। ਕਿਹਾ ਜਾਂਦਾ ਜਰਨੈਲ ਦਿਲਾਵਰ ਖਾਂ ਆ ਕੇ ਮਾਛੀਵਾੜੇ ਦੇ ਕਿਨਾਰੇ ਆਪਣੀ ਫੌਜ ਨਾਲ ਲੈ ਕੇ ਪੜਾਅ ਕਰਦਾ ਅਤੇ ਗੁਰੂ ਮਹਾਰਾਜ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਕਰਦਾ। ਇਹ ਵੀ ਕਿਹਾ ਜਾਂਦਾ ਕਿ ਉਸਨੇ ਇੱਕ ਸੁੱਖਣਾ ਸੁੱਖੀ ਸੀ ਕਿ ਉਸ ਦਾ ਮੁਕਾਬਲਾ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਨਾ ਹੋ ਜਾਵੇ ਅਤੇ ਕਿਤੇ ਉਹਨਾਂ ਹੱਥੋਂ ਮਾਰਿਆ ਨਾ ਜਾਵੇ। ਇਸ ਲਈ ਉਸਨੇ ਉੱਚ ਦੇ ਪੀਰ ਦੀ ਸਹੁੰ ਖਾ ਕੇ ਕਿਹਾ ਸੀ ਕਿ ਉਹ ਉੱਚ ਦੇ ਪੀਰ ਨੂੰ 500 ਮੋਹਰਾਂ ਭੇਟ ਕਰੇਗਾ, ਉਸ ਦਾ ਗੁਰੂ ਗੋਬਿੰਦ ਸਿੰਘ ਨਾਲ ਆਹਮੋ ਸਾਹਮਣਾ ਨਾ ਹੋਵੇ।
ਸਾਰੇ ਪਾਸਿਓਂ ਘੇਰਾ ਪੈ ਚੁੱਕਾ। ਗਨੀ ਖਾਂ ਤੇ ਨਬੀ ਖਾਂ ਬਾਹਰੋਂ ਸੀਆਈਡੀ ਲੈ ਕੇ ਆਏ, ਮਹਾਰਾਜ ਸਾਨੂੰ ਫੌਜ ਨੇ ਘੇਰ ਲਿਆ ਹੈ, ਸਾਰੇ ਸ਼ਹਿਰ ਨੂੰ, ਸਾਰੇ ਜੰਗਲ ਨੂੰ ਘੇਰਾ ਪਾ ਲਿਆ ਹੈ, ਹਰ ਬੰਦੇ ਦੀ ਸ਼ਨਾਖਤ ਕੀਤੀ ਜਾ ਰਹੀ ਹੈ, ਤੁਸੀਂ ਸਾਡੇ ਘਰ ਵਿੱਚ ਆਏ ਹੋ, ਸਾਡੀ ਬੇਨਤੀ ਨੂੰ ਪ੍ਰਵਾਨ ਕਰੋ, ਅਸੀਂ ਤੁਹਾਨੂੰ ਇਹਨਾਂ ਫੌਜਾਂ ਤੋਂ ਪਾਰ ਕਰਾਂਗੇ। ਗਨੀ ਖਾਂ ਤੇ ਨਬੀ ਖਾਂ ਨੇ ਬੇਨਤੀ ਕੀਤੀ, ਮਹਾਰਾਜ ਸਾਡੇ ਉੱਚ ਦੇ ਪੀਰ ਹੋਏ ਹਨ, ਉਹ ਸਾਡੇ ਵਾਸਤੇ ਸਤਿਕਾਰਯੋਗ ਹਨ। ਸਾਡੀ ਇੱਕ ਰੀਤ ਚੱਲੀ ਆ ਰਹੀ ਹੈ ਕਿ ਜਦੋਂ ਉਹ ਸਾਡੇ ਘਰਾਂ ਵਿੱਚ ਆਉਂਦੇ ਹਨ, ਅਸੀਂ ਉਹਨਾਂ ਨੂੰ ਪਲੰਘੇ ਦੇ ਉੱਪਰ ਬਿਰਾਜਮਾਨ ਕਰਕੇ ਕਈ ਕਈ ਮੀਲ ਦੂਰ ਛੱਡ ਕੇ ਆਉਂਦੇ ਹਾਂ।
ਮਹਾਰਾਜ, ਤੁਸੀਂ ਸਾਡੀ ਬੇਨਤੀ ਪ੍ਰਵਾਨ ਕਰੋ, ਨੀਲੇ ਬਸਤਰ ਪਹਿਨ ਕੇ ਪੀਰਾਂ ਵਾਲਾ ਰੂਪ ਧਾਰਨਾ ਕਰੋ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਹ ਜਿਹੜੇ ਬਸਤਰ ਸਨ ਮਾਤਾ ਹਰਦੀਪ ਵਾਲੇ, ਉਹਨਾਂ ਬਸਤਰਾਂ ਨੂੰ ਗਨੀ ਖਾਨ ਨਬੀ ਖਾਨ ਨੂੰ ਦੇ ਕੇ ਕਿਹਾ, ਇਹਨਾਂ ਨੂੰ ਨੀਲਾ ਰੰਗ ਕਰਵਾ ਕੇ ਲਿਆਓ। ਇਤਿਹਾਸ ਦੱਸਦਾ ਹੈ ਕਿ ਗਨੀ ਖਾਨ ਤੇ ਨਬੀ ਖਾਨ ਉਹਨਾਂ ਬਸਤਰਾਂ ਨੂੰ ਨੀਲਾ ਰੰਗ ਕਰਵਾਉਣ ਵਾਸਤੇ ਗਏ, ਲਲਾਰੀ ਦੇ ਪਾਸ ਗਏ। ਲਲਾਰੀ ਨੇ ਜਵਾਬ ਦੇ ਦਿੱਤਾ ਕਿ ਮੇਰੇ ਪਾਸ ਮੱਟ ਦੇ ਵਿੱਚ ਰੰਗ ਤਿਆਰ ਨਹੀਂ ਹੈ, ਰੰਗ ਤਿਆਰ ਹੋਣ ਵਾਸਤੇ ਕੋਈ 8-10 ਦਿਨ ਲੱਗਣਗੇ, ਬਸਤਰ ਛੱਡ ਜਾਵੋ, ਬਾਅਦ ਵਿੱਚ ਆ ਕੇ ਲੈ ਜਾਣਾ। ਗਨੀ ਖਾਂ ਤੇ ਨਬੀ ਖਾਂ ਕਹਿਣ ਲੱਗੇ, ਸਾਡੇ ਪੀਰ ਸਾਹਿਬ ਹੱਜ ਕਰਕੇ ਆਏ ਹਨ, ਕਈ ਦਿਨਾਂ ਤੋਂ ਸਾਡੇ ਘਰ ਵਿੱਚ ਟਿਕੇ ਸਨ, ਸਾਡੀ ਭਾਵਨਾ ਹੈ ਕਿ ਅਸੀਂ ਉਹਨਾਂ ਨੂੰ ਬਸਤਰ ਪਹਿਨਾ ਕੇ ਭੇਜੀਏ, ਅਸੀਂ ਉਹਨਾਂ ਨੂੰ ਜਲਦੀ ਭੇਜਣਾ ਹੈ, ਇਸ ਵਾਸਤੇ ਸਾਨੂੰ ਬਸਤਰਾਂ ਦੀ ਜਲਦੀ ਲੋੜ ਹੈ। ਵਾਪਸ ਆ ਗਏ, ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਦੱਸਿਆ। ਸਤਿਗੁਰੂ ਮਹਾਰਾਜ ਜੀ ਨੇ ਬਚਨ ਕੀਤੇ, ਗਨੀ ਖਾਂ ਤੇ ਨਬੀ ਖਾਂ ਰੰਗ ਤਿਆਰ ਹੈ, ਜਾਓ ਜਾ ਕੇ ਫਿਰ ਦੁਬਾਰਾ ਦੇਖੋ। ਜਦੋਂ ਗਨੀ ਖਾਂ ਤੇ ਨਬੀ ਖਾਂ ਸਤਿਗੁਰਾਂ ਦੇ ਬਚਨਾਂ ਦੇ ਉੱਪਰ ਵਿਸ਼ਵਾਸ ਰੱਖਦਿਆਂ ਹੋਇਆਂ ਉਸ ਲਲਾਰੀ ਦੇ ਪਾਸ ਆਏ, ਆ ਕੇ ਕਿਹਾ, ਭਾਈ ਸਾਡੇ ਪੀਰ ਸਾਹਿਬ ਜਾਣੀ ਜਾਣ ਹਨ, ਹੱਜ ਕਰਕੇ ਆਏ ਹਨ, ਜਿਹੜੀ ਗੱਲ ਉਹ ਜੋ ਬਚਨ ਮੂੰਹ ਦੇ ਵਿੱਚੋਂ ਕਹਿ ਦੇਣ ਉਹਨਾਂ ਦਾ ਪੂਰਾ ਹੁੰਦਾ ਹੈ। ਅਸੀਂ ਦੁਬਾਰਾ ਤੇਰੇ ਪਾਸ ਆਏ ਹਾਂ, ਸਾਨੂੰ ਸਾਡੇ ਪੀਰ ਸਾਹਿਬ ਦਾ ਹੁਕਮ ਹੈ, ਉਹਨਾਂ ਨੇ ਕਿਹਾ ਹੈ ਕਿ ਰੰਗ ਤਿਆਰ ਹੈ, ਤੂੰ ਆਪਣਾ ਮੱਟ ਢੱਕਣ ਪੁੱਟ ਕੇ ਦੇਖਣਾ ਕਰ। ਜਦੋਂ ਉਸ ਲਲਾਰੀ ਨੇ ਆਪਣੇ ਮੱਟ ਤੋਂ ਢੱਕਣ ਪੁੱਟ ਕੇ ਦੇਖਿਆ, ਰੰਗ ਉਬਾਲੇ ਮਾਰਦਾ ਸੀ। ਇਹਨਾਂ ਬਸਤਰਾਂ ਨੂੰ ਵਿੱਚ ਪਾਇਆ, ਬਾਹਰ ਕੱਢਿਆ, ਨੀਲਾ ਰੰਗ ਹੋ ਗਿਆ। ਪ੍ਰਸੰਨ ਹੋਇਆ, ਗਨੀ ਖਾਂ ਤੇ ਨਬੀ ਖਾਂ ਨੂੰ ਕਹਿਣ ਲੱਗਾ, ਮੈਂ ਪੀਰ ਸਾਹਿਬ ਦੇ ਦਰਸ਼ਨ ਕਰਨੇ ਹਨ, ਜਿਨ੍ਹਾਂ ਦੇ ਵਿੱਚ ਇੰਨੀ ਤਾਕਤ, ਇੰਨੀ ਸ਼ਕਤੀ ਹੈ, ਜਿਨ੍ਹਾਂ ਦੇ ਇੱਕ ਬਚਨ ਦੇ ਨਾਲ ਰੰਗ ਤਿਆਰ ਹੋ ਗਿਆ, ਜਿਹੜਾ ਅੱਜ ਤੋਂ 8 ਦਿਨ ਬਾਅਦ ਵਿੱਚ ਹੋਣਾ ਸੀ। ਇਹਨਾਂ ਦੇ ਨਾਲ ਗਨੀ ਖਾਂ ਤੇ ਨਬੀ ਖਾਂ ਦੇ ਘਰ ਵਿੱਚ ਆਇਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਗਨੀ ਖਾਂ ਤੇ ਨਬੀ ਖਾਂ ਨੂੰ ਕਿਹਾ, ਇਸ ਨੇ ਸਾਡੇ ਬਸਤਰਾਂ ਨੂੰ ਰੰਗ ਕੀਤਾ ਹੈ, ਇਹਨੂੰ ਇਹਦੀ ਭੇਟਾ ਦੇਵੋ, ਇਹਨੂੰ ਇਹਦੇ ਪੈਸੇ ਦੇਵੋ। ਉਹ ਲਲਾਰੀ ਹੱਥ ਜੋੜ ਕੇ ਕਹਿਣ ਲੱਗਾ, ਪੀਰ ਸਾਹਿਬ ਤੁਸੀਂ ਜਾਣੀ ਜਾਣ ਹੋ, ਜਿਨ੍ਹਾਂ ਦੇ ਬਚਨਾਂ ਦੇ ਨਾਲ ਰੰਗ ਤਿਆਰ ਹੋ ਗਿਆ ਹੈ, ਮੈਨੂੰ ਭੇਟਾ ਦੀ ਲੋੜ ਨਹੀਂ, ਮੇਰੇ ਤੇ ਕਿਰਪਾ ਕਰੋ, ਮੈਂ ਗਰੀਬ ਹਾਂ, ਮੇਰੇ ਘਰ ਪੁੱਤਰ ਨਹੀਂ ਹੈ, ਮੈਨੂੰ ਔਲਾਦ ਦੀ ਪੁੱਤਰ ਦੀ ਦਾਤ ਬਖਸ਼ਿਸ਼ ਕਰੋ, ਮੇਰੀ ਗਰੀਬੀ ਕੱਟ ਦੇਵੋ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉੱਥੇ ਬਚਨ ਕੀਤੇ ਸਨ ਕਿ ਜਿਹੜਾ ਤੇਰੇ ਮੱਟ ਵਿੱਚ ਅੱਜ ਰੰਗ ਪੈ ਚੁੱਕਾ ਹੈ, ਯਾਦ ਰੱਖੀ, ਇਹ ਸਮਾਪਤ ਨਹੀਂ ਹੋਵੇਗਾ। ਇਸ ਨੂੰ ਰਾਤ ਨੂੰ ਪਾਣੀ ਦੇ ਨਾਲ ਭਰ ਦਿਆ ਕਰੀਂ, ਦਿਨ ਚੜ੍ਹੇ ਅੱਜ ਤੂੰ ਸਾਡੇ ਬਸਤਰਾਂ ਨੂੰ ਇੱਕ ਰੰਗ ਕੀਤਾ ਹੈ, ਇਸ ਤੋਂ ਬਾਅਦ ਤੂੰ ਜਿਹੜਾ ਵੀ ਰੰਗ ਮਨ ਦੇ ਅੰਦਰ ਸੋਚ ਕੇ ਇਹਦੇ ਵਿੱਚ ਪਾਵੇਂਗਾ, ਉਹੀ ਰੰਗ ਹੋ ਕੇ ਨਿਕਲੇਗਾ।
ਇਸ ਤੋਂ ਬਾਅਦ ਜਦੋਂ ਇਹ ਪਤਾ ਲੱਗਦਾ ਗਨੀ ਖਾਂ ਨਬੀ ਖਾਂ ਨੂੰ ਕਿ ਮੁਗਲ ਹਕੂਮਤ ਨੇ machiwara sahib ਨੂੰ ਘੇਰਾ ਪਾ ਲਿਆ, ਤਾਂ ਉਹਨਾਂ ਨੇ ਤਰਕੀਬ ਬਣਾਈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉਹ ਉੱਚ ਦਾ ਪੀਰ ਬਣਾ ਕੇ machiwara sahib ਤੋਂ ਬਾਹਰ ਲੈ ਕੇ ਜਾਣਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਦੀ ਇਹ ਬੇਨਤੀ ਪ੍ਰਵਾਨ ਕੀਤੀ। ਗਨੀ ਖਾਂ ਨਬੀ ਖਾਂ ਨੇ ਪਲੰਘ ਨੂੰ ਅੱਗੇ ਤੋਂ ਚੁੱਕਿਆ ਅਤੇ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੇ ਪਲੰਘ ਨੂੰ ਪਿੱਛੇ ਤੋਂ ਤੇ ਭਾਈ ਮਾਨ ਸਿੰਘ ਨੇ ਚੌਰ ਕੀਤਾ। ਜਦੋਂ ਉਹ ਕਿਰਪਾਨ ਭੇਟ ਸਾਹਿਬ ਗੁਰਦੁਆਰਾ ਜਿੱਥੇ ਬਣਿਆ ਹੋਇਆ ਉਸ ਸਥਾਨ ਤੇ ਪਹੁੰਚਦੇ ਨੇ ਤਾਂ ਮੁਗਲ ਫੌਜਾਂ ਵੱਲੋਂ ਉਹਨੂੰ ਰੋਕ ਲਿਆ ਜਾਂਦਾ।
ਕਿ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਗਨੀ ਖਾਂ ਤੇ ਨਬੀ ਖਾਂ ਦੇ ਘਰ ਪਲੰਘ ਦੇ ਉੱਪਰ ਸਤਿਗੁਰੂ ਜੀ ਬਿਰਾਜਮਾਨ ਹੋਏ, ਪੀਰਾਂ ਵਾਲਾ ਰੂਪ ਧਾਰਨ ਕੀਤਾ, ਕੇਸ ਖੋਲ੍ਹ ਕੇ ਪਿੱਛੇ ਨੂੰ ਸੁੱਟ ਲਏ। ਗਨੀ ਖਾਂ ਤੇ ਨਬੀ ਖਾਂ ਨੇ ਪਲੰਘਾ ਮੂਹਰਿਓਂ ਚੱਕਾ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਨੇ ਪਲੰਘਾ ਪਿੱਛੋਂ ਚੱਕਿਆ, ਭਾਈ ਮਾਨ ਸਿੰਘ ਨੇ ਮੋਰ ਦੇ ਖੰਭਾਂ ਦਾ ਚੌਰ ਕੀਤਾ। ਜਦੋਂ ਸਤਿਗੁਰਾਂ ਦਾ ਪਲੰਘਾ ਬਾਹਰ ਜੰਗਲ ਦੇ ਵਿੱਚ ਗਿਆ, ਜਿੱਥੇ ਸ਼ਨਾਖਤ ਹੋ ਰਹੀ ਸੀ, ਜਿੱਥੇ ਹਰ ਬੰਦੇ ਦੀ ਪੁੱਛਿਆ ਜਾਂਦਾ ਸੀ ਕਿ ਤੁਸੀਂ ਕਿੱਥੋਂ ਆਏ ਹੋ, ਕਿੱਥੇ ਜਾ ਰਹੇ ਹੋ, ਉਸ ਵੇਲੇ ਉਹਨਾਂ ਨੇ ਸਤਿਗੁਰੂ ਜੀ ਦਾ ਪਲੰਘਾ ਰੋਕਿਆ ਗਿਆ। ਕਹਿਣ ਲੱਗੇ ਕੌਣ ਹਨ? ਗਨੀ ਖਾਂ ਤੇ ਨਬੀ ਖਾਂ ਨੇ ਜਵਾਬ ਦਿੱਤਾ, ਉੱਤਰ ਦਿੱਤਾ ਕਿ ਸਾਡੇ ਪੀਰ ਸਾਹਿਬ ਹਨ, ਸਾਡੇ ਘਰ ਵਿੱਚ ਆਏ ਸੀ, ਅਸੀਂ ਇਹਨਾਂ ਨੂੰ ਵਿਦਾ ਕਰਨ ਵਾਸਤੇ ਜਾ ਰਹੇ ਹਾਂ। ਫੌਜਾਂ ਦਾ ਜਰਨੈਲ ਇਤਿਹਾਸ ਦੱਸਦਾ ਹੈ ਕਿ ਦਿਲਾਵਰ ਖਾਂ ਉਸਦਾ ਨਾਮ ਸੀ। ਉਹ ਕਹਿੰਦਾ ਵੀ ਜੇ ਤੁਹਾਡੇ ਪੀਰ ਹਨ ਤੇ ਸਾਡਾ ਖਾਣਾ ਖਾ ਕੇ ਜਾਣ। ਗਨੀ ਖਾਂ ਤੇ ਨਬੀ ਖਾਂ ਨੇ ਕਿਹਾ ਸਾਡੇ ਪੀਰ ਸਾਹਿਬ ਨੇ ਰੋਜ਼ੇ ਰੱਖੇ ਹੋਏ ਹਨ, ਇਹ ਖਾਣਾ ਨਹੀਂ ਖਾਂਦੇ। ਜਰਨੈਲ ਕਹਿਣ ਲੱਗਾ ਜੇ ਪੀਰ ਸਾਹਿਬ ਨੇ ਰੋਜ਼ੇ ਰੱਖੇ ਹਨ ਤੇ ਜਿਹੜੇ ਮੁਰੀਦ ਨਾਲ ਸੇਵਾਦਾਰ ਹਨ ਇਹ ਖਾਣਾ ਖਾ ਲੈਣ। ਉੱਥੇ ਫਿਰ ਮਹਾਰਾਜ ਦਾ ਪਲੰਘਾ ਰੱਖਿਆ ਗਿਆ। ਗਨੀ ਖਾਂ ਤੇ ਨਬੀ ਖਾਂ ਨੇ ਉਹ ਕੁਛ ਛਕਿਆ ਜੋ ਕੁਛ ਉਹਨਾਂ ਨੇ ਬਣਾਇਆ ਸੀ। ਸਾਨੂੰ ਉਸ ਵੇਲੇ ਹੁਕਮ ਸੀ ਕਿ ਅਸੀਂ ਉਹਨਾਂ ਦੇ ਹੱਥ ਦਾ ਬਣਾਇਆ ਭੋਜਨ ਨਹੀਂ ਛਕਣਾ। ਰਹਿ ਗਏ ਤਿੰਨ ਸਿੰਘ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ। ਮਹਾਰਾਜ ਦਾ ਇਸ਼ਾਰਾ ਸਮਝਦਿਆਂ ਹੋਇਆਂ ਕਿਰਪਾਨ ਭੇਟ ਕਰਕੇ ਤੋ ਪ੍ਰਸਾਦ ਭਰਮ ਕਾ ਨਾਸ ਕਹਿ ਕੇ ਜੋ ਕੁਛ ਉਹਨਾਂ ਨੇ ਬਣਾਇਆ ਸੀ ਉਹ ਤਿੰਨਾਂ ਸਿੰਘਾਂ ਨੇ ਛਕਿਆ।
ਉੱਚ ਦੇ ਪੀਰ ਦੀ ਸ਼ਨਾਖਤ ਲਈ ਸੈਯਦ ਪੀਰ ਮੁਹੰਮਦ ਨੂੰ ਬੁਲਾਇਆ ਗਿਆ ਤਾਂ ਪੀਰ ਮੁਹੰਮਦ ਨੇ ਆ ਕੇ ਦਿਲਾਵਰ ਖਾਂ ਨੂੰ ਕਿਹਾ ਕਿ ਉਸਨੇ ਬਹੁਤ ਵੱਡੀ ਭੁੱਲ ਕੀਤੀ ਹੈ, ਇਹ ਉੱਚ ਦੇ ਪੀਰ ਹਨ, ਪੀਰਾਂ ਦੇ ਪੀਰ, ਸ਼ੁਕਰ ਹੈ ਕਿ ਇਹਨਾਂ ਨੇ ਤੁਹਾਨੂੰ ਕੋਈ ਬਦਦੁਆ ਨਹੀਂ ਦਿੱਤੀ। ਦਿਲਾਵਰ ਖਾਂ ਨੇ ਆਪਣੀ ਭੁੱਲ ਬਖਸ਼ਾਈ।
ਜਦੋਂ ਮਹਾਰਾਜ ਨੂੰ ਇੱਥੇ ਘੇਰਾ ਪਾ ਕੇ ਪਲੰਘਾ ਰੱਖਿਆ ਗਿਆ, ਉਹਨਾਂ ਆਖਿਆ ਵੀ ਸਾਨੂੰ ਸੈਂਖਾ ਤੇ ਸਾਨੂੰ ਕੋਈ ਸ਼ਨਾਖਤ ਕਰਾਈ ਜਾਵੇ।
ਤੇ ਉਹਨਾਂ ਨੇ ਲਿਆ ਉੱਥੋਂ ਨੂਰਪੁਰ ਤੋਂ ਕਾਜੀ ਨੂੰ ਸੱਦ ਕੇ, ਤੇ ਮਹਾਰਾਜ ਜਦੋਂ ਉਹਨਾਂ ਨੇ ਸ਼ਨਾਖਤ ਕੀਤੀ ਤੇ ਉਹ ਕਹਿਣ ਲੱਗਾ ਵੀ ਮਾਂ ਇਹ ਤੇ ਉੱਚ ਦੇ ਪੀਰ ਨੇ, ਉੱਚਾਂ ਦੇ ਪੀਰਾਂ ਦੇ ਪੀਰ ਨੇ। ਮਹਾਰਾਜ ਨੂੰ ਉਹਨਾਂ ਕਹਿ ਕੇ ਤੇ ਉਹਨਾਂ ਦਿਲਾਵਰ ਖਾਨ ਨੂੰ ਕਿਹਾ ਵੀ ਇਹਨਾਂ ਨੂੰ ਛੇਤੀ ਤੋਂ ਛੇਤੀ ਇੱਥੋਂ ਚਾਲਾ ਪਾਇਆ ਜਾਵੇ।
ਗੁਰੂ ਜੀ ਕਟਾਣਾ ਸਾਹਿਬ ਰਾਹੀਂ ਹੁੰਦੇ ਹੋਏ ਆਲਮਗੀਰ ਪਹੁੰਚੇ, ਜਿੱਥੇ ਗਨੀ ਖਾਂ ਅਤੇ ਨਬੀ ਖਾਂ ਨੇ ਵਾਪਸ ਮੁੜਨਾ ਕੀਤਾ ਅਤੇ ਗੁਰੂ ਜੀ ਦੀਨਾ ਕਾਂਗੜਾ ਵੱਲ ਚੱਲ ਪਏ। ਤੇ ਇਸ ਤੋਂ ਬਾਅਦ ਦਿਲਾਵਰ ਖਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅੱਗੇ ਨਤਮਸਤਕ ਹੁੰਦਾ ਅਤੇ ਜੋ ਉਸਨੇ ਸੁੱਖਣਾ ਸੁੱਖੀ ਸੀ 500 ਮੋਹਰਾਂ ਦੀ, ਉਹ ਭੇਟ ਕਰਦਾ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾਨ ਭੇਟ ਦੇ ਰਸਤੇ ਹੁੰਦੇ ਹੋਏ ਕਟਾਣਾ ਸਾਹਿਬ ਅਤੇ ਪਿੱਛੋਂ ਆਲਮਗੀਰ ਪਹੁੰਚ ਜਾਂਦੇ ਨੇ ਅਤੇ ਇਸ ਤੋਂ ਬਾਅਦ ਗਨੀ ਖਾਂ, ਨਬੀ ਖਾਂ ਵਾਪਸ machiwara sahib ਆ ਜਾਂਦੇ ਨੇ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਵੱਲ ਚਾਲੇ ਪਾ ਦਿੰਦੇ ਨੇ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਸਿੱਖ ਸੰਗਤ ਨੂੰ ਹੁਕਮ ਵੀ ਕੀਤਾ ਵੀ ਇਹ ਜਿਹੜੇ ਗਨੀ ਤੇ ਨਬੀ ਖਾਂ ਹਨ, ਇਹ ਮੇਰੇ ਪੁੱਤਰ ਹਨ, ਇਹ ਮੇਰੇ ਪੁੱਤਰਾਂ ਤੋਂ ਵੀ ਵੱਧ ਕੇ ਹਨ। ਮਹਾਰਾਜ ਨੇ ਹੁਕਮਨਾਮਾ ਲਿਖ ਕੇ ਦਿੱਤਾ, ਜੋ ਕਿ ਅੱਜ ਗਨੀ ਨਬੀ ਖਾਂ ਗੁਰਦੁਆਰਾ ਸਾਹਿਬ ਦੇ ਵਿੱਚ ਲੱਗਿਆ ਹੋਇਆ ਹੈ ਮਹਾਰਾਜ ਦੀ ਹੱਥ ਲਿਖਤ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੋਂ ਉਹਨਾਂ ਨੇ ਜਦੋਂ ਮਹਾਰਾਜ ਨੇ ਕਿਹਾ ਵੀ ਹੁਣ ਅਸੀਂ ਅੱਗੇ ਚਾਲਾ ਪਾਉਣਾ ਆ, ਤੇ ਭਾਈ ਗਨੀ ਖਾਂ ਤੇ ਭਾਈ ਨਬੀ ਖਾਂ ਨੇ ਉਹਨਾਂ ਨੂੰ ਪਲੰਘੇ ਦੇ ਉੱਤੇ ਉੱਚ ਦਾ ਪੀਰ ਬਣਾ ਕੇ ਸੱਚੇ ਪਾਤਸ਼ਾਹ ਜੀ ਨੂੰ ਅੱਗੇ ਵੱਲ ਚਾਲਾ ਪਾਇਆ।
8 ਪੋਹ ਦੀ ਰਾਤ mata gujri ji ਅਤੇ ਛੋਟੇ ਸਾਹਿਬਜ਼ਾਦਿਆਂ ਨੇ ਗੰਗੂ ਦੇ ਘਰ ਪਿੰਡ ਸਹੇੜੀ ਕੱਟੀ।
ਗੰਗੂ ਦੇ ਮਨ ਵਿੱਚ ਸ਼ਾਹੀ ਇਨਾਮ ਅਤੇ ਮਾਤਾ ਜੀ ਪਾਸ ਮੋਹਰਾਂ ਦੀ ਗੁਥਲੀ ਦੇਖ ਕੇ ਲਾਲਚ ਆ ਗਿਆ। ਇਸੇ ਲਾਲਚ ਵਿੱਚ ਆ ਕੇ ਗੰਗੂ ਨੇ 9 ਪੋਹ ਨੂੰ ਮੋਰਿੰਡਾ ਜਾ ਕੇ guru gobind singh ji ਦੇ ਮਾਤਾ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਇਤਲਾਹ ਦੇ ਦਿੱਤੀ। ਜਦੋਂ ਗੰਗੂ ਦੀ ਗੱਦਾਰੀ ਕਾਰਨ ਮੋਰਿੰਡੇ ਦੇ ਥਾਣੇਦਾਰ ਜਾਨੀ ਖਾਂ ਅਤੇ ਮਾਨੀ ਖਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਦੇ ਘਰੋਂ ਪਿੰਡ ਸਹੇੜੀ ਤੋਂ ਗ੍ਰਿਫਤਾਰ ਕਰ ਲਿਆ ਅਤੇ ਇੱਕ ਗੱਡੇ ਤੇ ਬਿਠਾ ਕੇ ਮੋਰਿੰਡੇ ਦੀ ਕੋਤਵਾਲੀ ਵਿੱਚ ਲੈ ਆਏ। 9 ਪੋਹ ਦੀ ਰਾਤ ਨੂੰ ਛੋਟੇ ਸਾਹਿਬਜ਼ਾਦਿਆਂ ਅਤੇ mata gujri ji ਨੂੰ ਮੋਰਿੰਡੇ ਦੀ ਕੋਤਵਾਲੀ ਵਿੱਚ ਕੈਦ ਕਰਕੇ ਰੱਖਿਆ ਗਿਆ।
ਸਰਸਾ ਨਦੀ ਤੋਂ ਵਿਛੜ ਕੇ chote sahibzade ਤੇ ਮਾਤਾ ਗੁਜਰੀ ਜੀ ਨੇ ਇੱਕ ਰਾਤ ਕੁੰਮੇ ਮਾਸੀ ਦੀ ਝੁੱਗੀ ਵਿੱਚ ਕੱਟੀ ਤੇ ਉੱਥੇ ਹੀ ਗੰਗੂ ਬ੍ਰਾਹਮਣ ਦਾ ਮਿਲਾਪ ਹੁੰਦਾ ਹੈ। ਉਸ ਤੋਂ ਬਾਅਦ ਗੰਗੂ ਬ੍ਰਾਹਮਣ ਨੂੰ ਕਹਿਣ ਲੱਗਿਆ ਕਿ ਮੇਰਾ ਪਿੰਡ ਨੇੜੇ ਸਹੇੜੀ ਹੈ, ਆਪਾਂ ਉੱਥੇ ਚੱਲਦੇ ਹਾਂ। ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨਾਲ ਲੈ ਕੇ ਗੰਗੂ ਬ੍ਰਾਹਮਣ ਆਪਣੇ ਘਰ ਆ ਜਾਂਦਾ ਹੈ ਤੇ ਰਾਤ ਨੂੰ ਮਾਤਾ ਜੀ ਕੋਲ ਮੋਹਰਾਂ ਦੀ ਥੈਲੀ ਦੇਖ ਕੇ, ਮਾਇਆ ਦੇਖ ਕੇ ਗੰਗੂ ਦਾ ਮਨ ਲਾਲਚ ਵਿੱਚ ਆ ਜਾਂਦਾ ਹੈ ਤੇ ਉਹ ਰਾਤ ਨੂੰ ਚੋਰੀ ਕਰਦਾ ਹੈ ਤੇ ਰੌਲਾ ਪਾਉਂਦਾ ਹੈ, ਚੋਰੀ ਹੋ ਗਈ, ਚੋਰ ਆ ਗਏ, ਚੋਰ ਆ ਗਏ। ਮਾਤਾ ਜੀ ਕਹਿਣ ਲੱਗੇ, ਗੰਗਿਆ ਕੋਈ ਚੋਰ ਨਹੀਂ ਆਇਆ, ਤੈਨੂੰ ਮਾਇਆ ਦੀ ਲੋੜ ਹੈ, ਤੂੰ ਮਾਇਆ ਲੈ ਲੈ। ਤੇ ਇਸ ਤੋਂ ਬਾਅਦ ਗੰਗੂ ਬ੍ਰਾਹਮਣ ਦੇ ਮਾਰੇ ਗੁੱਸਾ ਕੀਤਾ ਤੇ ਪਿੰਡ ਦੇ ਚੌਧਰੀ ਨੂੰ ਨਾਲ ਲੈ ਕੇ ਇੱਥੇ ਕੋਤਵਾਲ, ਇੱਥੇ ਥਾਣਾ ਹੁੰਦਾ ਸੀ, ਇੱਥੇ ਵਿੱਚ ਆ ਜਾਂਦਾ ਹੈ। ਇੱਥੇ ਜਾਨੀ ਖਾਂ ਤੇ ਮਾਨੀ ਖਾਂ ਉਸ ਸਮੇਂ ਡਿਊਟੀ ਕਰਦੇ ਸਨ ਤੇ ਉਸ ਸਮੇਂ ਨੂੰ ਇਤਲਾਹ ਦਿੰਦਾ ਹੈ ਕਿ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਮੇਰੇ ਘਰ ਹਨ, ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਵੋ। ਤੇ ਇੱਥੋਂ ਜਾਨੀ ਖਾਂ ਤੇ ਮਾਨੀ ਖਾਂ ਨਾਲ ਲੈ ਕੇ ਪਿੰਡ ਸੇੜੀ ਤੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੂੰ ਫੜਾ ਦਿੰਦਾ ਹੈ। ਤੇ ਉਹ ਤੋਂ ਉਪਰੰਤ ਮਾਤਾ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਕਮਰੇ ਦੇ ਵਿੱਚ ਇੱਕ ਰਾਤ ਰੱਖਿਆ ਜਾਂਦਾ ਹੈ। ਉਸ ਤੋਂ ਬਾਅਦ ਅਗਲੀ ਸਵੇਰ ਸਾਹਿਬਜ਼ਾਦਿਆਂ ਨੂੰ ਸਰਹੰਦ ਵਿਖੇ ਲਿਜਾਇਆ ਜਾਂਦਾ ਹੈ।
ਪੋਹ ਦਾ ਮਹੀਨਾ ਸਿੱਖ ਇਤਿਹਾਸ ਦੀਆਂ ਕੁਰਬਾਨੀਆਂ ਤੇ ਜੰਗਾਂ ਦੀ ਗਵਾਹੀ ਭਰਦਾ ਹੈ। ਇਸ ਮਹੀਨੇ ਵਿੱਚ ਸਰਬੰਸਦਾਨੀ ਸਾਹਿਬ ਕਮਾਲ ਕਲਗੀਧਰ ਦਸ਼ਮੇਸ਼ ਪਾਤਸ਼ਾਹ guru gobind singh ji ਮਹਾਰਾਜ ਨੇ ਧਰਮ ਦੀ ਖਾਤਰ ਆਪਣੇ char sahibzade, ਮਾਤਾ ਗੁਜਰ ਕੌਰ, ਤਿੰਨ ਪਿਆਰੇ ਅਤੇ ਸਿੰਘਾਂ ਨੂੰ ਕੁਰਬਾਨ ਕਰ ਦਿੱਤਾ। ਇਸ ਲਾਸਾਨੀ ਕੁਰਬਾਨੀ ਨੂੰ ਯਾਦ ਕਰਦਿਆਂ nirpakh post ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਇਸ ਸ਼ਹਾਦਤ ਭਰੇ ਹਫ਼ਤੇ ਦੇ ਹਰ ਦਿਨ ਦੇ ਇਤਿਹਾਸ ਨਾਲ ਇੱਕ ਸਾਂਝ ਪਾਈ ਜਾਵੇ। ਇਹ ਸਾਰਾ ਇਤਿਹਾਸ ਸਿੱਖ ਸਾਹਿਬਾਨਾਂ ਤੋਂ ਸਰਵਣ ਕਰਾਂਗੇ। ਬਣੇ ਰਹੋ nirpakh post ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਾਸਾਨੀ ਕੁਰਬਾਨੀਆਂ ਨੂੰ ਸਮਰਪਿਤ nirpakh post ਦੀ ਖਾਸ ਪੇਸ਼ਕਸ਼ ਸਫ਼ਰੇ ਸ਼ਹਾਦਤ।